ਆਖੜਾ ਟਾਈਮ ਤੇ ਬਾਰੇ ਅਪਡੇਟ ਹੈ ਕਿ ਉਸ ਦਾ ਜੋ ਲੈਵਲ ਹੈ 1679 ਫੁੱਟ ਹੋ ਚੁੱਕਿਆ ਹੈ ਜੋ ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਪੂਰਾ ਹੈ ਅਗਲਾ ਵੈਦਰ ਪ੍ਰੋਟੈਕਸ਼ਨ ਥੋੜੀ ਦੇਰ ਚਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਲ ਤਕਰੀਬਨ 11:30 11:30 ਵਜੇ ਕਰਾਂਗੇ ਜੋ ਵੀ ਅਪਡੇਟ ਹੈ ਮੈਂ ਤੁਹਾਨੂੰ ਅਸੀਂ ਸਾਡੀ ਜ਼ਿੰਮੇਵਾਰੀ ਹੈ ساری ਰਾਤ ਵੀ ਅਸੀਂ ਹਰ ਇੱਕ ਇੱਕ ਘੰਟੇ ਦਾ ਅਪਡੇਟ ਲੈਂਦੇ ਹਾਂ ਬਹੁਤ ਸਾਰੇ ਲੋਕ ਅਫਵਾਹ ਫਲਾ ਰਹੇ ਨੇ ਰਾਤ ਨੂੰ ਪਾਣੀ ਛੱਡ ਜਾਗੇ ਬਿਲਕੁਲ ਇਦਾਂ ਦੀਆਂ ਅਫਵਾਹਾਂ ਤੋਂ ਇਦਾਂ ਦੇ ਫੇਕ ਨਿਊਜ਼ ਚੈਨਲ ਤੋਂ ਬਚੋ ਹਰ ਇੱਕ ਜਿਹੜੀ ਜ਼ਿੰਮੇਵਾਰੀ ਹੈ ਅ ਇਹ ਮੇਰਾ ਧਰਮ ਹੈ ਕਿ ਕੋਈ ਵੀ ਇਦਾਂ ਦੀ ਜਿਹੜੀ ਜ਼ਿੰਮੇਵਾਰ ਕੋਈ ਵੀ ਇਨਫੋਰਮੇਸ਼ਨ ਦਵਾਂਗੇ 11:00 11:30 ਵਜੇ ਅਗਲੀ ਕਾਲ ਜਿਹੜੀ ਉਹ ਲਵਾਂਗੇ ਦੇਖਦੇ ਹੋਏ ਕਿ ਅਗਲੇ 2-3 ਦਿਨ ਦਾ ਜਿਹੜਾ ਹੈ ਵੈਦਰ ਕਿਵੇਂ ਹੈ ਫਿਲਹਾਲ ਜਿੰਨਾ ਪਾਣੀ ਚੱਲ ਰਿਹਾ ਉਹਨਾ ਪਾਣੀ ਹੀ 75 ਹਜ਼ਾਰ ਕਿਊਸਿਕੋ ਨਹੀਂ ਚੱਲੂਗਾ ਇਸ ਤੋਂ ਇਲਾਵਾ ਜੀ ਮੈਂ ਤਿੰਨ ਬੇਨਤੀਆਂ ਜਿਹੜੀਆਂ ਆਪ ਸਭ ਨੂੰ ਕਰਨੀਆਂ ਤੇ ਮਾਸ ਕਰਦਾ ਕਿ ਤੁਸੀਂ ਇਹਨਾਂ ਮੇਰੀਆਂ ਤਿੰਨੋਂ ਬੇਨਤੀਆਂ ਨੂੰ ਲੋੜਵੰਦਾ ਤੱਕ ਤੇ ਜਿੱਥੇ ਤੱਕ ਕੋਈ ਜਾਣਾ ਚਾਹੀਦੀ ਹੈ ਉਹ ਜ਼ਰੂਰ ਪਹੁੰਚਾਉਂਗੇ ਪਹਿਲੀ ਬੇਨਤੀ ਤੇ ਇਹ ਹੈ ਕਿ ਜੀ ਆਪ ਜੋ ਵੀ ਮੈਂ ਹਾਂ ਆਪ ਸਭ ਦੇ ਕਾਰਨ ਹਾਂ ਤਾਂ ਮੇਰਾ ਜਿਹੜਾ ਗੰਭੀਰਪੁਰ ਵਾਲਾ ਸਾਡਾ ਘਰ ਹੈ ਤੇ ਦੂਜਾ ਜੋ ਨੰਗਲ ਦੇ ਵਿੱਚ ਜੋ ਮੇਰੀ ਰਹਾਇਸ਼ ਹੈ ਜਿਸ ਦਾ ਨਾਮ ਸੇਵਾ ਸਦਨ ਰੱਖਿਆ ਹੈ ਇਹ ਸਾਰੇ ਇਲਾਕੇ ਦੇ ਲੋਕਾਂ ਦੇ ਲਈ ਖੁੱਲ੍ਹੀ ਹੈ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਨੰਗਲ ਸਾਡੇ ਘਰ ਦੇ ਵਿੱਚ ਪੱਕੀ ਮੇਰੀ ਟੀਮ ਬੈਠ ਜੂਗੀ ਜੋ 24 ਘੰਟੇ ਉੱਥੇ ਹਾਜ਼ਰ ਹੋਊਗੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋੜ ਹੈ ਕਿਸੇ ਵੀ ਤਰ੍ਹਾਂ ਦੀ ਰਾਸ਼ਨ ਪ੍ਰਸ਼ਾਦ ਦੀ ਦਵਾਈ ਦੀ ਅਗਰ ਕਿਸੇ ਨੂੰ ਰੁਕਣਾ ਵੀ ਹੈ ਉਹ ਸਾਡਾ ਜਿਹੜਾ ਘਰ ਹੈ ਉਹਦੇ ਦਰਵਾਜ਼ੇ 24 ਘੰਟੇ ਲਈ ਤੇ ਹਰ ਸੰਭ ਨੂੰ ਮਦਦ ਦੇ ਲਈ ਜਿਹੜਾ ਹੈ ਅਸੀਂ ਕੋਈ ਬੇਨਤੀ ਹੈ ਕਿ ਜਿਹੜੇ ਲੋੜਵੰਦ ਹੈ ਆਪਾਂ ਇਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਹੈ ਜ਼ਰੂਰਤਮੰਦ ਹੈ ਉਹਨਾਂ ਤੱਕ ਆਪਾਂ ਇਹ ਪਹੁੰਚਾ ਸਕੀਏ ਅ ਇਸ ਦਿਨ ਹ ਜਿਹੜੀ ਹੈ ਦੂਜੀ ਬੇਨਤੀ ਇਹ ਹੈ ਕਿ ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਸੀ ਉਸ ਦੇ ਉੱਤੇ ਇਲਾਕੇ ਚ ਜੋ ਜੋ ਫੋਨ ਆਉਂਦੇ ਆ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਪਰ ਬਹੁਤ ਸਾਰੇ ਦਾਨੀ ਸਜਣਾ ਦੇ ਵੀ ਜਿਹੜੇ ਹੈ ਉਹ ਫੋਨ ਆ ਰਹੇ ਆ ਕਿਸੇ ਨੂੰ ਵੀ ਬੇਨਤੀ ਹੈ ਕਿ ਕਿਸੇ ਤਰ੍ਹਾਂ ਦੇ ਵੀ ਸਾਨੂੰ ਜਿਹੜੀ ਹੈ ਮਾਇਆ ਦੀ ਜਾਂ ਡਾਇਰੈਕਟ ਜਿਹੜੇ ਕੈਸ਼ ਦੀ ਜਾਂ ਮਨੀ ਦੀ ਜਿਹੜੀ ਇਹ ਲੋਡ ਨਹੀਂ ਹੈ ਪਰ ਕਿਸੇ ਨੇ ਮੈਨੂੰ ਦੱਸਿਆ ਧੱਕੇ ਨਾਲ 11000 ਰੁਪਏ ਉਸ ਨੰਬਰ ਦੇ ਉੱਤੇ ਜਿਹੜਾ ਹੈ ਪਾ ਦਿੱਤੇ Google Pay ਕਰਕੇ ਉਹ ਜਿਹੜਾ 11000 ਰੁਪਏ ਅਸੀਂ ਅੱਜ ਸਾਡੇ ਸਤਕਾਰਯੋਗ ਆਪਾ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਕਿਲਾ ਅਨਤਖਰ ਸਾਹਿਬ ਵਾਲੇ ਹਮ ਦੇ ਦਾਂਗੇ ਅਗਰ ਕਿਸੇ ਨੇ ਇਤਨੀ ਕੋਈ ਮਦਦ ਕਰਨੀ ਵੀ ਹੈ ਤਾਂ ਸਾਡੇ ਇਲਾਕੇ ਦੇ ਜਿਹੜੇ ਸੰਤ ਮਹਾਪੁਰਖ ਹੈ ਜੋ ਸੇਵਾ ਕਰ ਰਿਹਾ ਹੈ ਕਿ ਆਪਾ ਸਤਨਾਮ ਸਿੰਘ ਜੀ ਹੋਗੇ ਬਾਲ ਬਾਬਾ ਜੀ ਹੋ ਗਏ ਸਤ ਬਾਬਾ ਬਤਾਰ ਸਿੰਘ ਜੀ ਹੋ ਗਏ ਆ ਯਾ ਪਸੀ ਵਾਲਾ ਸਾਡੇ ਸੰਤ ਹੋ ਗਏ ਉਹਨਾਂ ਦਾ ਦਿਨਾਂਗੇ ਤੁਸੀਂ ਉਹਨਾਂ ਨੂੰ ਕਰ ਸਕਦੇ ਪਰ ਸਾਡੀ ਕਿਸੇ ਟੀਮ ਨੂੰ ਤੁਹਾਡੀ 1 ਰੁਪਏ ਦੀ ਵੀ ਜਿਹੜੀ ਹੈ ਮੇਰੀ ਬੇਨਤੀ ਅਸੀਂ ਸਾਡੀ ਰੀਲੋਡ ਦੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਜਿਹੜੇ ਹੋ ਸਾਥੀ ਰਾਹਤ ਸਮਗਰੀ ਭੇਜ ਰਹੇ ਨੇ ਵਕਫਾਤ ਲੋੜ ਉਹ ਅਸੀਂ ਨੰਗਲ ਦੇ ਜਿਹੜਾ ਅਸੀਂ ਉਹ ਸੇਵਾ ਸਦਨ ਜਿਹੜਾ ਰਹਿائش ਦੇ ਵਿੱਚ ਉੱਥੋਂ ਅਸੀਂ ਵਕਫਾ ਵਕਫਾ ਇਲਾਕੇ ਚ ਵੰਟਦੇ ਰਵਾਂਗੇ ਜੀ ਜੀ ਬੈਂਟੀ ਹਲਾਕੇ ਦੇ ਨੌਜਵਾਨਾ ਉਹਨਾਂ ਤੁਸੀਂ ਬਹੁਤ ਸਾਥ ਦੇ ਰਹੇ ਹੋ ਨਾ ਕਿ ਇਹਦੇ ਸਰਪੰਚ ਸੇ ਬਨ ਮੈਂ ਥੋੜਾ ਰਿਣੀ ਹਾਂ ਤੁਸੀਂ ਇਸ ਮੌਕੇ ਤੇ ਜਿਸ ਤਰੀਕੇ ਦਾ ਸਾਥ ਦੇ ਰਹੇ ਹੋ ਅਮ ਅਗਲੇ ਕੁਝ ਦਿਨ ਵੀ ਮੌਸਮ ਅਜਿਹਾ ਆਪਾਂ ਦੇਖ ਰਹੇ ਹਾਂ ਜਿਹੜਾ ਹੈ ਸਾਰੇ ਬਦਲ ਨੇ ਤਾਂ ਜਿਹੜਾ ਟਾਈਮ අප ਨੂੰ ਮਿਲਦਾ ਆਪਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਸੈਂਡ ਬੈਗਸ ਜਿਹੜੇ ਹੈ ਉਹ ਥੈਲੇ ਮਿੱਟੀ ਦੇ ਭਰਾ ਕੇ ਬੁਰੀਆਂ ਜਿਹੜੀਆਂ ਰੱਖੀਏ ਤਿਆਰ ਰੱਖੀਏ ਟਰਾਲੀਆਂ ਤਾਂ ਕਿ ਕਿਤੇ ਵੀ ਲੋਡ ਹੋਵੇ ਅਸੀਂ ਉੱਥੇ ਪਹੁੰਚ ਸਕੀਏ ਇਹ ਤਿੰਨ ਬੇਨਤੀਆਂ ਜੀ ਤੇ ਆਪ ਸਭ ਤੱਕ ਇਹ ਗੁਰ ਪਹੁੰਚਦੀਆਂ ਤੱਕ ਬਹੁਤ ਬਹੁਤ ਧੰਨਵਾਦ ਜੀ ਪਰਮਾਤਮਾ ਭਲੀ ਕਰੇ